ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਦੱਸੋ ਬਈ, ਕਿਹਨੂੰ ਕਿਹਨੂੰ ਖੁਸ਼ੀ ਹੋਈ ਫਿਰ ਮੇਰੇ 50K ਦੀ?
ਹਾਂਜੀ ਗਾਇਸ, ਤੇ ਮੈਨੂੰ ਸੁਣਨ ਚ ਆ ਰਿਹਾ ਕਿ ਕਹਿ ਰਿਹਾ ਰਿਲੇਸ਼ਨ, ਮੈਂ ਵਿਆਹ ਕੇ ਆਈ ਹਾਂ, ਮੈਂ ਬਿਨਾਂ ਵਿਆਹ ਤੋਂ ਤਾਂ ਨਹੀਂ ਗਈ, ਹੈ ਨਾ। ਤੇ ਬਾਕੀ ਰਹੀ ਗੱਲ ਜਿਹੜੇ ਆ ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ, ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ। ਕੋਈ ਮੇਰੇ ਨਾਲ ਨਹੀਂ ਰਹਿ ਗਿਆ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ।
ਸਤਿ ਸ਼੍ਰੀ ਅਕਾਲ ਜੀ। Social media influencer Pooja Sangha ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। Pooja Sangha ਉਦੋਂ ਜ਼ਿਆਦਾ ਚਰਚਾ ਵਿੱਚ ਆਈ ਜਦੋਂ ਉਹਨੇ ਤੀਜਾ ਵਿਆਹ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ Pooja Sangha live ਆਈ ਤੇ ਉਹਨੇ ਲਾਈਵ ਆਣ ਕੇ ਕਿਹਾ ਕਿ ਉਹਦਾ Husband ਸੁੱਖ ਉਹਨੂੰ ਕਹਿੰਦਾ ਪਿਆ ਹੈ ਕਿ ਮੇਰਾ ਘਰ ਛੱਡ ਕੇ ਇੱਥੋਂ ਚੱਲ ਜਾ, ਮੈਂ ਤੇਰੇ ਨਾਲ ਨਹੀਂ ਰਹਿਣਾ। ਇਸ ਤੋਂ ਇਲਾਵਾ Pooja Sangha ਨੇ ਇਹ ਵੀ ਦੱਸਿਆ ਕਿ ਉਹਦਾ Husband ਉਹਦੇ ਨਾਲ ਬਹੁਤ ਮਿਸਬਿਹੇਵ ਕਰ ਰਿਹਾ ਹੈ। Pooja Sangha ਦੇ ਡਿਵੋਰਸ ਦੀ ਖਬਰ ਸੁਣ ਕੇ Pooja Sangha ਦਾ ਦੂਜਾ ਪਤੀ ਵੀ ਲਾਈਵ ਆਇਆ ਅਤੇ ਉਹਨੇ ਲਾਈਵ ਆਣ ਕੇ Pooja Sangha ਦਾ ਖੂਬ ਮਜ਼ਾਕ ਬਣਾਇਆ। ਲੋਕੀ Pooja Sangha ਨੂੰ ਕਹਿੰਦੇ ਪਏ ਨੇ ਕਿ ਹੁਣ ਤੇਰਾ ਤੀਜਾ ਰਿਸ਼ਤਾ ਟੁੱਟ ਗਿਆ ਏ ਅਤੇ ਹੁਣ ਤੂੰ ਚੌਥਾ ਵਿਆਹ ਕਰਵਾਉਣ ਦੀ ਤਿਆਰੀ ਵਿੱਚ ਫਿਰਦੀ ਏ। ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ ਕਿ ਇਹ ਪਬਲਿਕ ਸਟੰਟ ਕਰ ਰਹੇ ਨੇ ਜਾਂ ਸੱਚਮੁੱਚ ਹੀ Pooja Sangha ਦਾ ਡਿਵੋਰਸ ਹੋ ਗਿਆ ਹੈ।